ਤੁਸੀਂ Star Digital Punjab News channel ਨਾਲ ਜੁੜੇ ਹੋ, ਜਿੱਥੇ ਅਸੀਂ ਤੁਹਾਡੇ ਨਾਲ ਇੱਕ ਮਹੱਤਵਪੂਰਨ ਅਪਡੇਟ ਸਾਂਝੀ ਕਰ ਰਹੇ ਹਾਂ। ਡੀ ਏ ਪੀ ਖਾਦ ਦੀ ਘਾਟ ਕਾਰਨ ਕਿਸਾਨਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ghanaur ਖੇਤਰ ਤੋਂ ਇਹ ਖਬਰ ਆਈ ਹੈ ਕਿ ਡੀ ਏ ਪੀ ਖਾਦ ਦੀ ਘਾਟ ਕਾਰਨ ਕਿਸਾਨਾਂ ਵਿੱਚ ਨਾਰਾਜ਼ਗੀ ਵੱਧ ਰਹੀ ਹੈ। ਬਿਜਾਈ ਦਾ ਸਮਾਂ ਹੋਣ ਦੇ ਬਾਵਜੂਦ ਖਾਦ ਨਾ ਮਿਲਣ ਕਾਰਨ ਕਿਸਾਨ ਸਰਕਾਰੀ ਸਹੂਲਤਾਂ ਤੇ ਸਵਾਲ ਚੁੱਕ ਰਹੇ ਹਨ ਅਤੇ ਜਲਦੀ ਸਪਲਾਈ ਦੀ ਮੰਗ ਕਰ ਰਹੇ ਹਨ। ghanaur ਖੇਤਰ ਵਿੱਚ ਡੀ ਏ ਪੀ ਖਾਦ ਦੀ ਘਾਟ ਕਾਰਨ ਕਿਸਾਨ ਸੈਂਟਰਾਂ ਤੇ ਲੰਬੀਆਂ ਕਤਾਰਾਂ ਵਿੱਚ ਖੜ੍ਹੇ ਹਨ। ਸਮੇਂ ਸਿਰ ਖਾਦ ਨਾ ਮਿਲਣ ਕਾਰਨ ਬੀਜ ਪਾਉਣ ਦੀ ਪ੍ਰਕਿਰਿਆ ਰੁਕ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜੇ ਸਰਕਾਰ ਨੇ ਤੁਰੰਤ ਖਾਦ ਉਪਲਬਧ ਨਾ ਕਰਵਾਈ ਤਾਂ ਫਸਲ ਦਾ ਨੁਕਸਾਨ ਹੋ ਸਕਦਾ ਹੈ। ਡੀ ਏ ਪੀ ਖਾਦ ਦੀ ਘਾਟ ਕਾਰਨ ghanaur ਦੇ ਕਿਸਾਨ ਪਰੇਸ਼ਾਨ ਹੋ ਗਏ ਹਨ। ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਜਲਦੀ ਹੀ ਖਾਦ ਦੀ ਸਪਲਾਈ ਮੁਹੱਈਆ ਨਾ ਕਰਵਾਈ ਗਈ ਤਾਂ ਉਹ ਵਿਰੋਧ ਵਜੋਂ ਧਰਨੇ ਤੇ ਬੈਠਣ ਲਈ ਮਜਬੂਰ ਹੋ ਜਾਣਗੇ।
ਗੱਲ ਕਰ ਰਿਹਾ, ਤੁਹਾਡਾ ਪਿੰਡ ਕਿਹੜਾ ਵੀਰ ਜੀ?
ਮਾੜੂ ਜੀ।
ਮਾੜੂ ਜੀ।
ਹਾਂਜੀ,
ਤੇ ਤੁਹਾਨੂੰ ਮਤਲਬ ਕਿਹੜੀ ਸੁਸਾਇਟੀ ਲੱਗਦੀ ਆ?
ਮਾੜੂ ਵਾਲੀ ਸਟੇਟ ਲੱਗਦੀ ਹੈ ਜੀ।
ਅੱਛਾ, ਮਾੜੂ ਸੁਸਾਇਟੀ ਲੱਗਦੀ ਹੈ ਜੀ।
ਹਾਂਜੀ,
ਤੇ ਉੱਥੇ ਡਾਈ ਆ ਗਿਆ?
ਡਾਈ ਉੱਥੇ ਆਇਆ ਹੀ ਨਹੀਂ ਜੀ।
ਅੱਛਾ ਜੀ, ਕੀ?
ਯੂਰੀਆ ਆ ਰਿਹਾ, ਡਾਈ ਕੋਈ ਨਹੀਂ ਆਇਆ ਜੀ।
ਅੱਛਾ ਅੱਛਾ, ਤੇ ਡਾਈ ਨਾਲ ਤੁਸੀਂ ਕੀ ਕਹਿ ਰਹੇ ਹੋ ਵੀ ਕੀ ਦੇ ਰਹੇ ਹੋ, ਜੇ ਦੇ ਵੀ ਰਹੇ ਨੇ?
ਇਹ ਨੈਨੋ ਦਿੰਦੇ ਨੇ ਤੇ ਨਾਲ ਫੀਡ ਦਿੰਦੇ ਨੇ,
ਅੱਛਾ ਅੱਛਾ, ਤੇ ਉਹਦਾ ਕੋਈ ਮਤਲਬ ਤੁਹਾਨੂੰ ਲੈਣੀ ਹੈ ਜਾਂ ਫਿਰ ਧੱਕਾ ਹੀ ਆ?
ਉਹਦੇ ਧੱਕਾ ਹੈ ਜੀ।
ਅੱਛਾ ਅੱਛਾ ਜੀ, ਮਤਲਬ ਰੇਟ ਰੇਟ ਵੀ ਤੁਹਾਨੂੰ ਸਹੀ ਦੇ ਰਹੇ ਨੇ ਜਾਂ ਫਿਰ ਕਿਵੇਂ ਆ ਡਾਈ ਦਾ?
ਰੇਟ ਦਿੰਦੇ ਨੇ ਸਾਢੇ ਤੇਰਾਂ ਸੌ ਡਾਈ ਤੇ ਨਾਲ ਦਿੰਦੇ ਨੇ ਦੋ ਜਾਂ ਤਿੰਨ ਥੈਲਿਆਂ ਨਾਲ ਪੰਦਰਾਂ ਸੌ ਦਾ ਫੀਡ ਦਾ ਥੈਲਾ ਜੀ।
ਹਾਂਜੀ, ਓਕੇ, ਠੀਕ ਹੈ ਜੀ।
ਹਾਂਜੀ।
ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਖਾਦ ਦੇ ਬਾਰੇ ਇਹਦੇ?
ਮੈਂ ਖਾਦ ਦੇ ਬਾਰੇ ਕਹਿਣਾ ਚਾਹੁੰਦਾ ਜੀ, ਸਾਡੇ ਪਿੰਡ ਸੋਸਾਇਟੀ ਹੈ ਮਾੜੂ, ਬਲਿਆਰ ਸਿੰਘ ਮੇਰਾ ਨਾਂ ਹੈ। ਹੈਂ ਤੇ ਉਹ ਬਾਰਾਂ ਤੇਰਾਂ ਸੌ ਰੁਪਈਏ ਦਾ ਹੋਰ ਹੀ ਸਾਨੂੰ ਨਾਲ ਤੁੱਕਾ ਲਾਈ ਜਾਂਦੇ ਨੇ, ਤੇ ਉਹ ਸਾਨੂੰ ਕੋਈ ਲੋੜ ਨਹੀਂ।
ਹਾਂਜੀ ਹਾਂਜੀ
ਅਸੀਂ ਤੇ ਅੱਗੇ ਦਰਿਆ ਦੇ ਕੰਢੇ ਤੇ ਬੈਠੇ ਹਾਂ ਤੇ ਪਾਣੀ ਦੀ ਮਾਰ ਚ ਹਾਂ, ਤੇ ਉਹਦਾ ਅਸੀਂ ਕੀ ਕਰਾਂਗੇ? ਜੋ ਯੂਰੀਆ ਆਇਆ ਹੈ ਤੇ ਯੂਰੀਏ ਦਾ ਕੀ ਕਰੀਏ? ਯੂਰੀਆ ਤੇ ਕਦੀ ਪੈਣਾ ਨਹੀਂ ਤੇ ਡਾਈ ਤੇ ਹੁਣ ਪੈਣਾ ਪਹਿਲਾਂ। ਹੈਂ ਤੇ ਡਾਈ ਪਾਵਾਂਗੇ ਤੇ ਕਣਕ ਬੀਜੀ ਜਾਏਗੀ, ਤੇ ਯੂਰੀਆ ਥੱਲੇ ਥੋੜਾ ਪਾਵਾਂਗੇ।
ਹਾਂਜੀ ਹਾਂਜੀ,
ਤੇ ਉਹ ਜੇ ਕਿਤੇ ਭੇਜਦੇ ਵੀ ਹੋਏ ਤੇ ਉੱਥੇ ਉਹ ਨਾਲ ਦੂਸਰਾ ਦਿੰਦੇ ਨੇ ਸਮਾਨ।
ਠੀਕ।
ਆਹ ghanaur ਹੈ ਸਾਡਾ, ਇੱਥੇ ਦੋ ਤਿੰਨ ਦੁਕਾਨਾਂ ਤੋਂ ਪੁੱਛਿਆ, ਉਹ ਆਂਦੇ ਨਾ ਪਹਿਲਾਂ ਤਾਂ ਮੰਨਦੇ ਨਹੀਂ ਥੋੜੀ ਕੀਤਿਆਂ, ਵੇਲੇ ਕੁ ਵੇਲੇ ਦੇ ਛੱਡਦੇ ਲੋਕਾਂ ਨੂੰ। ਹੈਂ ਤੇ ਜੇ ਦਿੰਦੇ ਨੇ ਤੇ ਉਹ ਨਾਲ ਕੋਈ ਦਵਾਈਆਂ, ਉਹ ਜਿਹੜੀ ਕਾਰ ਸੀ ਨੈਨੋ ਜੀ, ਉਹ ਨੈਨੋ ਵਾਲਿਆਂ ਕੱਢ ਦਿੱਤਾ ਹੋਣਾ ਉਹ, ਤੇ ਉਹ ਸਾਡੇ ਤੋਂ ਅਸੀਂ ਤੇ ਅੱਗੇ ਹੀ ਦਬੇ ਪਏ ਆ, ਤੇ ਉਹ ਇੰਨਾ ਭਾਰ ਨਹੀਂ ਚੱਲ ਸਕਦੇ ਸਾਡੀ ਜੀਰੀ ਜੂਰੀ। ਤੇ ਉਧਰੋਂ ਜੀਰੀ ਇਹ ਮੰਡੀ ਦਾ ਵੀ ਬੁਰਾ ਹਾਲ ਏ।
ਉਹ ਮਸ਼ੀਨ ਜੀ ਲਾ ਦਿੰਦੇ ਨੇ ਨਹਿਰ ਦੇ ਕੰਢੇ ਤੇ। ਉਹ ਕੁੜੀ ਆ ਵੀ ਮਸ਼ੀਨ ਹੀ ਇਹਨਾਂ ਦੀ ਠੰਡੀ ਹੋਈ ਹੁੰਦੀ, ਉਹ ਗਰਮ ਹੀ ਨਹੀਂ ਹੁੰਦੀ, ਪਹਿਲੀ ਗੱਲ ਏ।
ਮਸ਼ੀਨੀ ਮੈਂ ਫਰਕ ਹੈ।
ਤੇ ਉਹ ਉਹਨੇ ਗਰਮ ਕੀ ਹੋਣਾ ਹੈ ਨਹਿਰ ਦੇ ਕੰਢੇ ਤੇ? ਤੇ ਉਹਨੂੰ ਜਿਹੜਾ ਕਿਹੜਾ ਇੱਥੇ ਦੋ ਬੰਦੇ ਹਨ, ਉਹ ਹੁਣ ਮਸ਼ੀਨ ਲਾ ਕੇ ਬਹਿੰਦੇ ਹਨ ਤੇ ਕਦੀ ਉਹ ਖੇਤ 'ਚ ਵੀ ਨਹੀਂ ਗਏ ਹੋਣੇ। ਤੇ ਉਹਨਾਂ ਦੇ ਬੁੱਢੇ ਬਾਢੇ ਤੇ ਲਾ- ਕ- ਜੀਰੀ ਜੂਰੀ ਲਾਉਂਦੇ ਰਹੇ ਨੇ। ਮੈਂ ਤਾਂ ਕਦੀ ਖੇਤ 'ਚ ਗਏ ਹੋ? ਤੇ ਉਹ ਮਸ਼ੀਨ ਲਾਉਂਦੇ ਨੇ, ਇਹ ਜੀ ਉੱਨੀ ਅਠਾਰਾਂ ਫਲਾਣਾ ਢਮਕਾਣਾ, ਤੇ ਸਾਡਾ ਦੱਸੋ ਕੀ ਕਸੂਰ ਏ? ਮੀਂਹ ਦੇ ਹੁਣ ਤੱਕ ਨਹੀਂ ਜਾਨ ਛੱਡੀ। ਹੜ੍ਹ 'ਚ ਹਾਲੀ ਵੀ ਲੋਕਾਂ ਦਾ ਗਾਰਾ ਹੈ, ਤੇ ਜੇ ਪਰਾਲੀ ਨੂੰ ਅੱਗ ਲਾਉਂਦੇ ਆ ਤੇ ਫੱਟ ਜੀਬਾਂ ਆ ਜਾਂਦੀਆਂ ਨੇ, ਤੇ ਹੁਣ ਉਹਨਾਂ ਨੂੰ ਫੜਨ ਕੋਈ ਵੀ ਨਹੀਂ ਆਉਂਦਾ। ਅਸੀਂ ਕਿਹਦੀ ਮਕਾਨ ਜਾਈਏ?
ਨਾ ਕਰੇ ਬਾਬਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਸਰਕਾਰ ਨੂੰ ਇਹੀ ਅਰਜ਼ ਕਰਦੇ ਹਾਂ ਕਿ ਜਿਵੇਂ ਹਰਿਆਣੇ ਦੇ ਵਿੱਚ ਡੀ ਏ ਪੀ ਵਾਧੂ ਮਿਲ ਰਿਹਾ ਤੇ ਪੰਜਾਬ ਦੇ ਵਿੱਚ ਡੀ ਏ ਪੀ ਬਿਲਕੁਲ ਮਿਲ ਨਹੀਂ ਰਿਹਾ। ਸਟੈਡੀਆਂ ਸਾਰੀਆਂ ਖਾਲੀ ਪਈਆਂ ਨੇ, ਪ੍ਰਾਈਵੇਟ ਦੁਕਾਨਾਂ ਤੇ ਮਿਲਦਾ ਹੈ। ਜੇ ਇੱਥੇ ਮਿਲਦਾ ਵੀ ਹੈਗਾ ਤੇ ਨਾਲ ਸਮਾਨ ਦੂਸਰਾ ਲਾ ਕੇ, ਨਾਲ ਜਿੰਨੇ ਦਾ ਡਾਈ ਹੈ ਉਹਨੇ ਦਾ ਨਾਲ ਸਮਾਨ ਲਾ ਕੇ ਨਾਲ ਤੇ ਉਹ ਮਿਲਦਾ ਹੈ। ਠੀਕ ਹੈ ਨਾ? ਅਸੀਂ ਤਾਂ ਇਹੀ ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ ਵੀ ਜਿਸ ਕਿਸਾਨਾਂ ਨੂੰ ਜਿੰਨੇ ਡੀ ਏ ਪੀ ਨਾ ਮਿਲੇ, ਉਹਨਾਂ ਦੇ ਅੱਗੋਂ ਕਣਕਾਂ ਕਿੱਥੋਂ ਬੀਜਣਗੇ? ਪਿੱਛੇ ਜੀਰੀਆਂ ਦੇ ਵਿੱਚ ਵੀ ਇੰਨੀ ਮਾਰ ਪਈ ਹੈ ਜ਼ਿਮੀਂਦਾਰ ਨੂੰ, ਕੁਛ ਪਾਣੀਆਂ ਨਾਲ ਵੈਸੇ ਮਾਰੀ ਗਈ, ਕੁਛ ਹੁਣ ਅੱਗੋਂ ਝਾੜ ਬ- ਜਿਹੜੇ ਅੱਧੇ ਝਾੜ ਰਹਿ ਗਏ ਨੇ ਜੀਰੀਆਂ ਦੇ, ਕੁਛ ਬਿਮਾਰੀਆਂ ਨਾਲ ਛੋਟੇ ਬੂਟੇ ਹੋਣ ਕਰਕੇ ਦੋ ਦੋ ਕੁਇੰਟਲ ਵੀ ਜੀਰੀਆਂ ਨਿਕਲੀਆਂ ਨੇ। ਇਸ ਕਰਕੇ ਜੀਰੀ ਦਾ ਬਹੁਤ ਜ਼ਿਆਦਾ ਨੁਕਸਾਨ ਉਹ ਜ਼ਿਮੀਂਦਾਰ ਦਾ ਹੋਇਆ ਹੈ। ਤੇ ਅਸੀਂ ਤੇ ਇਹੀ ਰਿਕੁਐਸਟ ਕਰਨੇ ਆ ਵੀ ਅੱਗੋਂ ਵਾਸਤੇ ਜਿਹੜਾ ਇਹ ਡਾਈ ਸਰਕਾਰ ਨੂੰ ਦੇਣਾ ਚਾਹੀਦਾ ਹੈ, ਖੁੱਲਾ ਡਾਈ ਮਿਲੇ, ਜ਼ਿਮੀਂਦਾਰ ਆਪਣੀ ਕਣਕ ਜਿਹੜੀ ਹੈ ਸਹੀ ਤਰੀਕੇ ਨਾਲ ਵੇਚ ਸਕੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ ਵੀਰ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ghanaur ਹੈ ਜੀ।
ਅੱਛਾ, ghanaur ਜੀ।
ਹਾਂਜੀ।
ਤੇ ਤੁਹਾਨੂੰ ਕੀ ਸਮੱਸਿਆ ਆ ਰਹੀ ਹੈ ਜੀ ਹੁਣ?
ਇੱਕ ਤੇ ਅਗਲੀ ਜਿਹੜੀ ਫਸਲ ਵਾਸਤੇ, ਕਣਕ ਵਾਸਤੇ ਡਾਈ ਦੀ ਸਮੱਸਿਆ, ਡਾਈ ਨਹੀਂ ਮਿਲ ਰਿਹਾ ਬਿਲਕੁਲ।
ਅ, ਠੀਕ ਹੈ ਜੀ।
ਜੇ ਮਿਲ ਵੀ ਰਿਹਾ ਦੁਕਾਨਦਾਰਾਂ ਕੋਲੋਂ, ਉਹ ਵੀ ਬਲੈਕ 'ਚ ਦੇ ਰਹੇ ਨੇ, ਕੋਈ ਨਾ ਕੋਈ ਐਕਸਟਰਾ ਦਵਾਈਆਂ ਨਾਲ ਲਾ ਕੇ ਦੇ ਰਹੇ ਨੇ। ਮਨ ਮਰਜ਼ੀ ਦੇ ਰੇਟ ਨੇ, ਮਨ ਮਰਜ਼ੀ ਦੇ ਕੋਈ ਨਾ ਕੋਈ ਦਵਾਈਆਂ ਲਾ ਕੇ ਦੇ ਰਹੇ ਨੇ ਨਾਲ ਦੇ ਕੋਈ ਨਾ।
ਤੇ ਮਤਲਬ ਸੋਸਾਇਟੀ 'ਚ ਨਹੀਂ ਆਇਆ ਹੁਣ ਤੱਕ?
ਸਟੈਡੀ 'ਚ ਡਾਈ ਨਹੀਂ ਆਇਆ।
ਅ, ਠੀਕ ਹੈ ਜੀ। ਤੇ ਤੁਸੀਂ ਗੱਲ ਕਰੀ ਹੈ ਉੱਥੇ ਜਾ ਕੇ?
ਹਾਂਜੀ। ਉਹ ਕਹਿੰਦੇ ਵੀ ਪਿੱਛੋਂ ਜੇ ਆਏਗਾ ਅਸੀਂ ਤਾਂ ਹੀ ਦਿਆਂਗੇ, ਸਾਡੇ ਕੋਲ ਤੇ ਆ ਨਹੀਂ ਰਿਹਾ ਜੇ, ਕੋਈ ਉਹ ਨਹੀਂ ਹੈਗੀ ਸਾਡੇ ਕੋਲ ਅਜੇ।
ਮਤਲਬ ਤੁਹਾਡੀ
ਦੂਜਾ ਹੋਰ ਕੰਮ ਕੋਈ ਆ ਰਿਹਾ ਬਿਨਾਂ ਡਾਈ ਤੋਂ, ਹੋਰ ਹੈ ਕੋਈ ਹੋਰ ਹੀ ਕੋਈ ਡ- ਕਹਿ ਰਹੇ ਨੇ ਉਹ ਆਇਆ, ਉਹ ਲੈਣਾ ਲੈ ਲਓ, ਨਹੀਂ ਲੈਣਾ ਨਾ ਲੈ ਲਓ, ਸਾਡੇ ਕੋਲ ਤਾਂ ਹੈ ਨਹੀਂ।
ਠੀਕ ਹੈ ਜੀ।
ਹਾਂ।